ਜੀ। ਲਾਈਵ ਡਿਜ਼ਾਈਨ ਆਪਣਾ ਜਿਹੜਾ ਬਹੁਤ ਹੀ ਡਿਮਾਂਡ ਦੇ ਵਿੱਚ ਚੱਲ ਰਿਹਾ ਜੀ, ਉਹਦੇ ਵਿੱਚ ਕਸਟਮਾਈਜ਼ ਹੋਇਆ ਸੀ। ਸਲਵਾਰ ਸੂਟ ਚਾਹੀਦਾ ਸੀ ਕਿਸੇ ਨੂੰ। ਉਹ ਕਹਿੰਦੇ, ਆਂਟੀ ਸੀਗੇ ਪੰਤਾਲੀ ਇਅਰਸ ਦੇ, ਕਹਿੰਦੇ ਅਸੀਂ ਲਹਿੰਗਾ ਨਹੀਂ ਪਾਉਣਾ, ਸਾਨੂੰ ਸੇਮ ਸਟੱਫ ਦੀ ਸਲਵਾਰ ਚਾਹੀਦੀ ਹੈ। ਤਾਂ ਆਪਾਂ ਸੇਮ ਸਟੱਫ ਦੀ ਸਲਵਾਰ ਰੈਡੀ ਕਰਕੇ ਦਿੱਤੀ ਹੈ ਜੀ ਉਹਨਾਂ ਨੂੰ। ਚਨੌਨ ਦਾ ਦੁਪੱਟਾ, ਲੈਸ ਲੱਗ ਕੇ ਆਈ ਹੈ ਜੀ ਬਹੁਤ ਸੋਹਣੀ, ਔਰ ਫੁੱਲ ਹੈਵੀ ਵਰਕ ਆਊਗਾ ਸਲੀਵਸ ਦੇ ਉੱਤੇ। ਵੈਸੇ ਤੁਸੀਂ ਇਹਦੀ ਪਿਕ ਦੇਖ ਹੀ ਲਈ ਹੋਣੀ, ਮੈਂ ਅੱਡੇ ਤੇ ਲੱਗੇ ਹੋਏ ਸੂਟ ਦੀ ਫੋਟੋ ਪਾਈ ਸੀਗੀ। ਅੱਜ ਰੈਡੀ ਸੂਟ ਦਾ ਵੀ ਆਪਾਂ ਸਟਾਕ, ਤੁਹਾਨੂੰ ਕਿੱਦਾਂ ਦੀ ਲੁੱਕ ਆਉਂਦੀ ਹੈ ਸੂਟ ਦੀ, ਦਿਖਾ ਦਿੰਦੇ ਆ। ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਜੀ। ਗੋਟਾ ਪੱਤੀ ਪ੍ਰੋਪਰ ਲੱਗ ਕੇ ਆਊਗੀ ਔਰ ਜਿਹੜਾ ਕੰਮ ਹੈ ਪ੍ਰੋਪਰ ਥ੍ਰੈਡ ਦੇ ਨਾਲ ਗੋਟਾ ਪੱਤੀ ਨੂੰ ਪ੍ਰੋਪਰ ਸਿਲਾਈ ਕੀਤਾ ਹੋਇਆ ਹੋਇਆ, ਨਹੀਂ ਤਾਂ ਕੰਪਲੇਂਟ ਆਉਂਦੀ ਹੁੰਦੀ ਹੈ ਵੀ ਗੋਟਾ ਪੱਤੀ ਉੱਤਰ ਜਾਂਦੀ ਹੈ। ਤਾਂ ਪ੍ਰੋਪਰ ਸਿਲਾਈ ਲਗਾ ਕੇ ਕੰਮ ਹੋਇਆ ਹੋਇਆ। ਸੀਕੁਐਂਸ ਦਾ ਕੰਮ ਬਹੁਤ ਹੀ ਪਿਆਰਾ, ਥ੍ਰੈਡ ਦਾ ਕੰਮ ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। Colour customize any. Dispatch time ਇਹਦਾ ਸਿਰਫ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਡਿਸਪੈਚ ਟਾਈਮ ਹੈ ਜੀ। ਜਿਹੜਾ ਮਰਜ਼ੀ ਕਲਰ ਤੁਸੀਂ ਰੈਡੀ ਕਰਵਾ ਸਕਦੇ ਹੋ ਸਲਵਾਰ ਸੂਟ ਦੇ ਵਿੱਚ ਵੀ ਔਰ ਅਨਸਟਿਚ ਜੋ ਆਪਣੀ ਪੋਸਟਿੰਗ ਚੱਲ ਰਹੀ ਹੈ। ਲੋ ਜੀ, orange colour ਦੇ ਉੱਤੇ ਔਨ ਡਿਮਾਂਡ ਬਹੁਤ ਹੀ ਪਿਆਰਾ ਆਰਟੀਕਲ। ਵਰਕ ਦੀ ਲੁੱਕ ਤੁਸੀਂ ਖੁਦ ਚੈੱਕ ਕਰੋ, ਬਾਜੂ ਦਾ ਕੰਮ ਚੈੱਕ ਕਰੋ। ਦੁਪੱਟਾ ਫੋਰ ਸਾਈਡ ਟੈਬੀ ਦਾ ਦੁਪੱਟਾ ਆਏਗਾ ਜੀ। ਪਿਓਰ ਨੈਚੁਰਲ ਕਰੇਪ ਦਾ ਸੂਟ ਆਏਗਾ। ਦੁਪੱਟੇ ਦੀ ਲੁੱਕ ਬਹੁਤ ਹੀ ਪਿਆਰੀ, ਫੋਰ ਸਾਈਡ ਦੁਪੱਟੇ ਦੇ ਉੱਤੇ ਕਟ ਵਰਕ ਆਣਾ ਹੈ। ਬਹੁਤ ਹੀ ਸੋਹਣਾ ਵਰਕ ਔਰ ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਜੀ। ਵਰਕ ਚੈੱਕ ਕਰੋ ਤੁਸੀਂ ਇਹਦਾ, ਫਿਨਿਸ਼ਿੰਗ ਬਹੁਤ ਹੀ ਪਿਆਰੀ ਔਰ ਬਹੁਤ ਹੀ ਸੋਹਣੀ।